Hi guys, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਤੇ ਗਾਇਜ਼, ਅੱਜ ਦਾ ਵਲੌਗ ਮੈਂ ਸ਼ੁਰੂ ਕਰ ਰਿਹਾ ਕਿਉਂਕਿ ਇਹ ਵਿਚਾਰੀ ਕਰ ਰਹੀ ਹੈ ਚਾਹ ਗਰਮ। ਕਾਫੀ ਟਾਈਮ ਹੋ ਗਿਆ, ਹਜੇ ਤੱਕ ਚਾਹ ਨਹੀਂ ਮਿਲੇਗੀ। ਦੇਖੋ, ਸਵੇਰੇ ਸਵੇਰੇ ਉੱਠੀ ਹੈ ਤੇ ਵਿਚਾਰੀ ਦਾ ਫੇਸ ਦੇਖ ਲਓ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਕਿੱਦਾਂ ਦਾ ਲੱਗ ਰਿਹਾ। ਤੇ ਅੱਜ ਗਾਇਜ਼, ਮੈਂ ਇਹਨੂੰ ਕਿਹਾ ਸੀਗਾ ਕਿ ਉਹ ਕੱਪੜਿਆਂ ਵਿੱਚੋਂ ਨਾ ਇੱਕ ਮਹਿਰੂਨ ਕਲਰ ਦਾ ਜਿਹੜੀ ਟੀ-ਸ਼ਰਟ ਸੀਗੀ ਤੇ ਪਜਾਮਾ ਸੀ, ਉਹ ਪਾ
ਗੱਲ ਦੱਸਾਂ, ਸਾਡੇ ਇੱਥੇ ਨਿੰਬੂ ਦਾ ਪੇੜ ਲੱਗਿਆ ਹੋਇਆ ਨਾ, ਉਹਨੂੰ ਬਹੁਤ ਸਾਰੇ ਨਿੰਬੂ ਆ ਗਏ, ਉਹ ਪੱਕ ਵੀ ਗਏ, ਪੀਲੇ ਪੀਲੇ ਹੋ ਗਏ। ਮੈਂ ਤੁਹਾਨੂੰ ਦਿਖਾਨੀ ਆ, ਠੀਕ ਹੈ।
ਇਹ ਕਹਿੰਦੀ ਕਿ ਨਹੀਂ, ਮੈਂ ਉਹ ਪਾਣਾ ਨਹੀਂ ਗਾ। ਕਹਿੰਦੀ ਉਹ ਕਿਤੇ ਆਉਣ ਜਾਣ ਨੂੰ ਠੀਕ ਆ। ਮੇਨ ਪਤਾ ਕੀ ਚੀਜ਼ ਹੋਈ ਹੈ? ਮੇਨ ਉਹਦੇ ਵਿੱਚ ਕੀ ਚੀਜ਼ ਹੋਈ, ਤੁਹਾਨੂੰ ਦੱਸਦਾ ਮੈਂ, ਰੁਕੋ। ਮੇਨ ਉਹਦੇ ਵਿੱਚ ਚੀਜ਼ ਇਹ ਹੋਈ ਹੈ ਕਿ ਇਹ ਜਦੋਂ ਪਾਉਂਦੀ ਹੈ ਨਾ, ਉਹ ਬਿਲਕੁਲ ਪੂਰੀ ਫਿਟਿੰਗ ਫਿਟਿੰਗ ਦੀ ਹੈ। ਹੁਣ ਇਹਨੂੰ ਇਹ ਕਿ ਮੇਰਾ ਢਿੱਡ ਦਿਖਦਾ ਕਿਤੇ, ਕਿਤੇ ਮੈਂ ਮੋਟੀ ਨਾ ਲੱਗਾਂ, ਕਿਤੇ ਲੋਕੀ ਇਹ ਨਾ ਕਹਿਣ, ਇਹ ਸੋਚ ਆਈ ਦੀ। ਇਸ ਕਰਕੇ ਨਹੀਂ, ਮੈਂ ਕਿਤੇ ਆਣਾ ਜਾਣਾ ਹੋਊਗਾ ਨਾ, ਮੈਂ ਫੇਰ ਪਾ ਕੇ ਜਾਊਂਗੀ, ਹੁਣ ਨਹੀਂ ਪਾਣੇ। ਹਾਏ, 2 ਦਿਨ ਦੀ ਰੌਲਾ ਪਾ ਰਹੀ ਸੀ, ਮੈਂ ਕੱਪੜੇ ਪਾਉਂਗੀ, ਮੈਂ ਕੱਪੜੇ ਪਾਉਂਗੀ। ਬਾਕੀ ਦੇਖਦੇ ਆ ਗਾਇਜ਼, ਹੁਣ ਅੱਗੇ ਪਾਉਂਦੀ ਹੈ ਕਿ ਨਹੀਂ ਪਾਉਂਦੀ ਹੁਣ।
ਗਾਇਸ, ਆਪਾਂ ਚੱਲਦੇ ਹਾਂ ਨਿੰਬੂ ਦੇਖਣ। ਆਹ ਦੇਖੋ, ਨਿੰਬੂ ਲੱਗੇ ਹੋਏ ਆ ਨਾ। ਆਹ ਦੇਖ, ਇੱਕ ਇਹ ਹੈ। ਆਹ ਦੇਖ, ਕਿੰਨੇ ਨਿੰਬੂ ਲੱਗੇ ਆ। ਆਹ ਦੇਖ, ਆਹ ਦੇਖ, ਕਾਫੀ ਸਾਰੇ ਲੱਗੇ। ਹੈਗਾ ਨਿੱਕਾ ਜਿਹਾ ਪੇੜ। ਆਹ ਦੇਖ, ਇੱਥੇ ਵੀ ਇੱਕ ਦੋ ਲੱਗੇ। ਆਹ ਦੇਖ, ਆਹ ਦੇਖ, ਨਿੰਬੂ ਲੱਗੇ ਹੋਏ ਆ ਇੱਥੇ, ਇੰਨੇ ਨਿੰਬੂ ਲੱਗੇ ਹੋਏ ਆ। ਇਹਦੇ ਵਿੱਚ ਨਿੰਬੂ ਬਥੇਰੇ। ਇਹ ਮਿਰਚੀ ਦਾ ਪੇੜ, ਇਹਦੇ ਵਿੱਚ ਕੁਛ ਨਹੀਂ ਲੱਗੇ। ਇੱਥੇ ਨਿੰਬੂ ਲੱਗ ਗਏ, ਰਾਤੀ ਮੈਂ ਤੋੜੇ ਸੀ ਇਹਦੇ ਵਿੱਚੋਂ।
ਗਾਇਜ਼, ਜੋਤੀ ਦੇਖੋ ਕਿੰਨੀ ਤੇਜ਼ ਹੈ। ਆਹ ਪੈਕੇਟ ਦੇ ਵਿੱਚ ਸਿਰਫ ਆਹ ਰਹਿ ਗਿਆ ਜੀ, ਬਾਕੀ ਸਭ ਖਤਮ। ਮੈਂ ਤਾਂ ਵਿਚਾਰਾ ਰਹਿ ਹੀ ਗਿਆ। ਆ ਇੱਕ ਰਹਿ ਗਈ ਹੈ ਲਾਈਨ, ਸਿਰਫ ਇੱਕ ਲਾਈਨ ਰਹਿ ਗਈ ਹੈ ਬਸ, ਬਾਕੀ ਸਭ ਗਾਇਬ।
ਤੇ ਮੈਂ ਨਿੰਬੂ ਇੱਕ ਤੋੜਿਆ ਸੀ, ਇੰਨਾ ਵਧੀਆ ਸੀ, ਰਸੇ ਵਾਲਾ ਨਿੰਬੂ ਸੀ, ਪਤਲੀ ਬਿਲਕੁਲ, ਛਿੱਲੜ ਪਤਲਾ ਸੀ ਨਿੰਬੂ ਦਾ। ਇੰਨੇ ਵਧੀਆ ਨਿੰਬੂ ਲੱਗੇ ਹੋਏ ਆ। ਮੈਂ ਤਾਂ ਕਹੀ ਇਹਦਾ ਪੇੜ ਨਾ ਜਿੱਥੇ ਕਿਤੇ ਆਪਾਂ ਹੋਰ ਕਿਰਾਏ ਤੇ ਲਵਾਂਗੇ, ਉੱਥੇ ਵੀ ਲੈ ਜਾਊਂਗੀ। ਇੰਨਾ ਵਧੀਆ ਨਿੰਬੂ ਹੈ ਬਹੁਤ। ਮੈਂ ਤਿਆਰ ਹੋ ਚੁੱਕੀ ਹਾਂ। ਤਿਆਰ ਹੋ ਕੇ ਹੁਣ ਡੈਡੀ ਨੂੰ ਬਸ ਫੋਨ ਕਰਨ ਲੱਗੀ ਹਾਂ। ਡੈਡੀ ਦੇਖਦੇ ਕੀ ਲੈ ਕੇ ਆਂਦੇ, ਕੀ ਨਹੀਂ ਲੈ ਕੇ ਆਂਦੇ ਆ। ਤੇ ਸਾਰੇ ਉੱਠ ਚੁੱਕੇ ਨੇ। ਉੱਥੇ ਉਹ ਭਾਬੀ ਖੜੀ ਸੀ, ਉਹ ਦੇਖਦੀ ਪਈ ਸੀ ਮੈਨੂੰ, ਦੇਖੀ ਜਾਣਾ ਆਪਣਾ ਕੀ ਜਾਂਦਾ। ਸ਼ਾਮ ਦੇ ਟਾਈਮ ਉੱਠ ਚੁੱਕੀ ਹਾਂ ਤੇ ਮੈਂ ਥੋੜ੍ਹੀ ਜਿਹੀ ਕੰਘੀ ਵੀ ਕਰ ਲਈ ਆ। ਤੇ ਹੁਣ ਮੈਂ ਹੱਥ ਮੂੰਹ ਧੋ ਕੇ ਆਉਂਦੀ ਹਾਂ, ਥੋੜ੍ਹੀ ਜਿਹੀ ਤਿਆਰ ਹੋ ਜਾਂਦੀ ਹਾਂ। ਤੇ ਉਸ ਤੋਂ ਬਾਅਦ ਡੈਡੀ ਨੂੰ ਫੋਨ ਕਰਕੇ ਪੁੱਛਾਂਗੇ ਅੱਜ ਬਣਾਉਣਾ ਕੀ ਹੈ। ਤੇ ਬਾਹਰ ਧੁੱਪ ਤਾਂ ਅੱਜ ਵਧੀਆ ਸੀ, ਕੱਲ੍ਹ ਨਹੀਂ ਸੀ ਇੰਨੀ ਵਧੀਆ, ਅੱਜ ਵਧੀਆ ਸੀ। ਅੱਜ ਕੱਪੜੇ ਨਹੀਂ ਧੋਤੇ ਨਾ, ਤਾਂ ਵਧੀਆ ਸੀ, ਨਹੀਂ ਤਾਂ ਉੱਦਾਂ ਧੁੱਪ ਰਹਿੰਦੀ ਨਹੀਂ ਹੈਗੀ। ਡੈਡੀ ਆ ਚੁੱਕੇ ਨੇ ਤੇ ਦਾਲ ਬਣਾਉਣੀ ਆ ਅੱਜ। ਹਸਬੈਂਡ ਲੈ ਕੇ ਆਉਣਗੇ ਦਾਲ, ਫਿਰ ਆਪਾਂ ਬਣਾਵਾਂਗੇ ਦਾਲ। ਕੱਲ੍ਹ ਹੀ ਦਾਲ ਬਣਾਈ ਸੀ, ਅੱਜ ਵੀ ਦਾਲ ਹੀ ਖਾਣੀ ਆ। ਤੇ ਗਾਇਸ, ਹੁਣ ਮੈਂ ਜਾਣ ਲੱਗੀ ਹਾਂ ਚਾਹ ਪੀਣ, ਥੋੜ੍ਹਾ ਜਿਹਾ ਪੀ ਲਾਂ ਚਾਹ ਅੱਧਾ ਕੱਪ, ਕਿਉਂਕਿ ਮੈਂ ਸਵੇਰ ਦੀ ਚਾਹ ਨਹੀਂ ਪੀਤੀ। ਮੈਂ ਇਕੱਲੀ ਹੁੰਦਾ, ਇਕੱਲੇ ਦਾ ਕੀ ਬਣਾਵਾਂ ਚਾਹ, ਇਕੱਲੇ ਬੰਦੇ ਦਾ ਜੀ ਵੀ ਲੱਗਦਾ। ਜੇ ਕੋਈ ਹੁੰਦਾ ਫਿਰ ਪੀਂਦੀ ਹਾਂ ਮੈਂ ਚਾਹ, ਫਿਰ ਮੈਂ ਬਣਾਉਂਦੀ ਵੀ ਹਾਂ। ਤਾਂ ਹੁਣ ਮੈਂ ਥੋੜ੍ਹਾ ਜਿਹਾ ਪੀ ਲਾਂ, ਥੋੜ੍ਹੀ ਜਿਹੀ ਆਪਣੇ ਹਸਬੈਂਡ ਨਾਲ ਪੀ ਲਾਂਗੀ। ਆਪਾਂ ਚਾਹ ਚੂਹ ਪੀ ਲਈ ਆ ਤੇ ਦਾਲ ਜਲਦੀ ਆ ਜਾਏ। ਮੈਂ ਕਿ ਮੇਰੇ ਹਸਬੈਂਡ ਆ ਜਾਣ ਜਲਦੀ, ਮੈਂ ਜਲਦੀ ਬਣਾ ਦਾਂਗੀ ਦਾਲ। ਰਾਤ ਨੂੰ ਪਤਾ ਭਾਂਡੇ ਜਦੋਂ ਧੋ ਨਾ, 9 ਵਜੇ ਤੱਕ ਭਾਂਡੇ ਧੋਂਦੀ ਹਾਂ। ਉਹਦੇ ਬਾਅਦ ਠੰਡ ਇੰਨੀ ਲੱਗਦੀ ਆ ਨਾ ਮੈਨੂੰ, ਮੈਨੂੰ ਹੀ ਪਤਾ ਮੈਂ ਕਿੱਦਾਂ ਧੋਂਦੀ ਹਾਂ ਭਾਂਡੇ, ਇੰਨੀ ਠੰਡ ਲੱਗਦੀ ਆ ਰਾਤ ਨੂੰ ਫਿਰ। ਤਾਂ ਕਰਕੇ ਮੈਂ ਫਿਰ ਜਲਦੀ ਰੋਟੀ ਪਾਣੀ ਖਾਓ ਤੇ ਸੋ ਜਾਓ।
ਹਾਂ, ਕਿਉਂਕਿ ਬਾਅਦ 'ਚ ਬਹੁਤ ਔਖਾ ਹੁੰਦਾ। ਬਾਕੀ ਹਸਬੈਂਡ ਹਲੇ ਤੱਕ ਆਏ ਨਹੀਂ, ਪਤਾ ਨਹੀਂ ਉਹਨਾਂ ਨੂੰ ਕਿੰਨਾ ਟਾਈਮ ਲੱਗੂ। ਅੱਜ ਮੈਂ ਰੋਟੀ ਬਣਾਉਣ 'ਚ ਲੇਟ ਹੋ ਜਾਣਾ, ਕਾਫੀ ਬਹੁਤ ਲੇਟ ਹੋ ਜਾਣਾ। ਦਾਲ ਚੜਾਉਣੀ ਮੈंने ਫਟਾਫਟ। ਮੇਰੇ ਹਸਬੈਂਡ ਆ ਚੁੱਕੇ ਆ, ਆ ਦੇਖੋ ਬੈਠੇ ਹੋਏ ਆ ਤੇ ਕਹਿੰਦੇ ਇਦਾਂ ਦਾ ਕੁਝ ਲੈ ਕੇ ਆਇਆ ਜਿਵੇਂ ਤੈਨੂੰ ਫੈਕਟਰੀ ਦੀ ਯਾਦ ਆ ਜਾਊਗੀ। ਤੇ ਹੁਣ ਆਪਾਂ ਦੇਖਣਾ ਹੈ ਕਿ ਲੈ ਕੇ ਕੀ ਆਏ ਆ, ਠੀਕ ਹੈ। ਮੇਰੇ ਹਸਬੈਂਡ ਪਤਾ ਕੀ ਲੈ ਕੇ ਆਏ ਆ? ਨਮਕੀਨ ਲੈ ਕੇ ਆਏ, ਜਿਹਨੂੰ ਕਹਿੰਦੇ ਵਿੱਚ ਯਾਦ ਆ ਜੂ, ਯਾਦ ਆ, ਨਮਕੀਨ ਲੈ ਕੇ ਆਏ ਸੀ। ਆ ਦੇਖੋ, ਮੈਂ ਦਾਲ ਚੜਾਤੀ ਹੈ ਫਟਾਫਟ, ਦਾਲ ਇੱਕ ਸੀਟੀ ਲੱਗ ਜਾਏ, ਉਸ ਤੋਂ ਬਾਅਦ ਆਪਾਂ ਕਰਾਂਗੇ।
ਗਾਇਜ਼, ਇਹਨੂੰ ਨਾ ਪਾਪਾ ਨੇ ਮਨਾ ਕੀਤਾ ਸੀਗਾ ਕਿ ਆ ਗੈਸ ਦੇ ਕੋਲ ਨਾ ਫੋਨ ਨਹੀਂ ਰੱਖਣਾ, ਤੇ ਆ ਗੈਸ ਦੇ ਕੋਲ ਫੋਨ ਰੱਖ ਕੇ ਨਾ, ਨਾਲੇ ਫੋਨ ਨਾਲੇ ਨਾਟਕ ਦੇਖ ਰਹੀ ਆ, ਨਾਲੇ ਹੁਣ ਗੈਸ ਚੱਲ ਰਿਹਾ। ਹੁਣ ਤੂੰ ਇਹ ਦੱਸ, ਫੋਨ ਪਾਸੇ ਕਰੇਂਗੀ?
ਚਲਾਓ ਮਤ ਜ਼ਿਆਦਾ।
ਕਰਤਾ ਨਾ ਫੋਨ ਪਾਸੇ? ਜੇ ਆ ਫੋਨ ਪਾਸੇ ਨਾ ਕਰਦੀ ਨਾ, ਮੈਂ ਹੁਣੀ ਡੈਡੀ ਨੂੰ ਆਵਾਜ਼ ਮਾਰ ਦੇਣੀ ਸੀਗੀ ਤੇ ਫਿਰ ਇਹਨੂੰ ਪਤਾ ਲੱਗਣਾ ਸੀਗਾ। ਆ ਨਾਲੇ ਨਾਟਕ, ਇਹ ਸਾਰੀ ਦਿਹਾੜੀ ਇਹ ਨਾਟਕ ਨਹੀਂ ਦੇਖੀ ਜਾਈਦੇ ਹੁੰਦੇ।
छोड़ दो, अभी तो देखना स्टार्ट किया मैंने।
ਨਹੀਂ, ਨਹੀਂ, ਸਾਰੀ ਦਿਹਾੜੀ, ਇਹ ਸਾਰੀ ਦਿਹਾੜੀ ਤੂੰ ਨਾਟਕ ਦੇਖ ਰਹੀ ਨਹੀਂ, ਇਹਨੂੰ ਬੰਦ ਕਰ।
रहने दो यार।
ਨਹੀਂ, ਉਹ ਨਹੀਂ, ਸਾਰੀ ਦਿਹਾੜੀ ਨਾਟਕ ਨਾ ਦੇਖੋ। ਹਾਂ, ਤੂੰ ਦਿਨ ਭਰ ਸਾਰੀ, ਨਹੀਂ, ਇਹਨੂੰ ਬੰਦ ਕਰ, ਬੰਦ ਕਰ, ਬੰਦ ਕਰ। ਨਹੀਂ ਦੇਖਣਾ। ਦੇਖ, ਦੇਖ ਲਓ ਨਾਟਕ ਪਿੱਛੇ ਦੇਖ ਲਓ ਕਿਵੇਂ ਕਰ ਰਹੀ ਹੈ, ਦੇਖ ਰਹੇ ਹੋ? ਆ ਦੇਖ ਰਹੇ ਹੋ ਕਿਵੇਂ ਕਰ ਰਹੀ ਹੈ? ਹੈਂ? ਆ ਨਾਟਕ ਪਿੱਛੇ। ਆ ਲੈ, ਇਹਨੇ ਫੇਰ ਚਲਾ ਲਿਆ। ਨਹੀਂ, ਇਹਨੂੰ ਬੰਦ ਕਰ ਬਸ, ਨਹੀਂ ਚੱਲਣਾ। ਕਿੰਨਾ ਨਾਟਕ ਦੇਖਣਾ ਤੂੰ? ਸਾਰੀ ਦਿਹਾੜੀ ਤੂੰ ਨਾਟਕ, ਹੁਣ 2 ਮਿੰਟ ਸਬਜ਼ੀ ਬਣਾ ਲਾ ਬਸ।
ਨਹੀਂ, ਮੈਂ ਬਣਾ ਲੂੰਗੀ, ਤੁਸੀਂ ਮੇਰੇ ਫੋਨ ਨੂੰ ਨਾ ਛੇੜੋ।
ਨਹੀਂ, ਉਹ ਇਹਨੂੰ ਬੰਦ ਕਰ, ਬੰਦ ਕਰ ਦੇ ਬਸ। ਹੁਣ ਦੇਖ ਰਹੇ ਹੋ ਤੁਸੀਂ, ਮੰਨਦੀ ਨਹੀਂ ਮੰਨਦੀ ਨਾ, ਇਹ ਸਾਰੀ ਦਿਹਾੜੀ ਨਾਟਕ ਹੀ ਦੇਖਦੀ ਰਹਿੰਦੀ ਹੈ। ਇਹ ਨਹੀਂ ਕਿ ਮੈਂ 2 ਮਿੰਟ ਕੁਝ ਕਰ ਲਵਾਂ, ਨਹੀਂ ਤੇ ਡੈਡੀ ਫੇਰ ਬੋਲਣਗੇ। ਚੱਲ ਬੰਦ ਕਰ।
ਕਿਉਂ?
ਉਹਨੂੰ ਬੰਦ ਕਰ। ਰੋਟੀ ਇੱਦਾਂ ਹੀ ਬਣਾਉਣੀ ਹੈ, ਇੱਦਾਂ ਨਹੀਂ ਬਣਾਉਣੀ।
ਜਾਓ ਤਾਂ ਬੈਠ ਜਾਓ, ਦਿਮਾਗ ਨਾ ਚੱਟੋ।
ਹਾਂ, ਬਸ ਕਰ ਹੁਣ, ਬਹੁਤ ਦੇਖ ਲਿਆ ਨਾਟਕ, ਬੰਦ ਕਰ ਇਹਨੂੰ, ਬੰਦ ਕਰ।
ਮੇਰੀ ਕਸਮ ਹੈ।
ਕਿਉਂ ਕਸਮ ਹੈ? ਆ ਦੇਖ ਲਿਓ, ਕਹਿੰਦੀ ਮੇਰੀ ਕਸਮ ਹੈ। ਉਹ ਨਹੀਂ ਬੰਦ ਕਰਨਾ ਇਹਨੇ, ਹੈ। ਦੇਖ ਲਿਆ, ਤੈਨੂੰ ਸਭ ਦੇਖਦੇ ਪਏ ਨੇ। ਤੁਸੀਂ ਇਹ ਗੱਲ ਦਾ ਇਹਨਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਚੀਜ਼ ਸਹੀ ਆ ਕਿ ਗਲਤ ਆ, ਇਹ ਚੀਜ਼ ਜ਼ਰੂਰ ਦੱਸਿਓ। ਪਰ ਇਹ ਕਿਸੇ ਦੀ ਮੰਨਦੀ ਨਹੀਂ ਹੈਗੀ। ਆਹ ਦੇਖ ਲਓ, ਇਹ ਪਤਾ ਨਹੀਂ ਕੀ ਦੇਖ ਰਹੀ ਹੈ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿਹੜਾ ਨਾਟਕ ਹੈ ਇਹ।
ਵੈਂਪਾਇਰ ਵਾਲਾ।
ਆਹ ਦੇਖੋ, ਆਹ ਦੇਖ ਰਹੀ ਹੈ ਨਾਟਕ ਇਹ ਵੈਂਪਾਇਰ ਵਾਲਾ। ਇਹ ਗਲਤ ਚੀਜ਼ ਹੈ ਜੋਤੀ, ਇਹ ਨਾ ਕਰਿਆ ਕਰ।
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ ਕੀ?
ਤੁਸੀਂ ਜਾਓ, ਉੱਥੇ ਬਹਿ ਜਾਓ।
ਕਿਉਂ ਜਾਓ, ਬਹਿ ਜਾਓ?
ਦਿਮਾਗ ਚੱਟੀ ਜਾਂਦੇ ਫਾਲਤੂ ਦਾ।
ਗਾਇਜ਼, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ। ਤੇ ਸਬਸਕ੍ਰਾਈਬ ਤਾਂ ਤੁਸੀਂ ਕੀ ਕਰਦੇ ਹੋ ਯਾਰ, ਨਾ ਤੁਸੀਂ ਲਾਈਕ ਵੀ ਨਹੀਂ ਕਰਦੇ, ਜਿੰਨੇ ਕੁ ਦੇਖਦੇ ਹੋ ਉਨੇ ਲਾਈਕ ਵੀ ਨਹੀਂ ਕਰਦੇ ਤੁਸੀਂ ਲੋਕ, ਪਤਾ ਨਹੀਂ ਇਹ ਕਿਉਂ। ਤੇ ਬਾਕੀ ਹੁਣ ਇਹਨੇ ਮੰਨਣਾ ਨਹੀਂ ਹੈਗਾ। ਤੇ ਗਾਇਜ਼, ਹੁਣ ਫਿਰ ਮੂਡ ਖਰਾਬ ਹੋ ਜਾਣਾ, ਫਿਰ ਐਵੇਂ ਕੋਈ ਫਾਇਦਾ ਨਹੀਂ ਹੋਣਾ, ਫਿਰ ਵਲੌਗ ਦੇ ਵਿੱਚ ਵਿਚਾਰੀ ਨਾ ਹੋ ਜੂ ਇਹਦਾ ਫਿਰ ਕੰਮ ਖਰਾਬ। ਚਲੋ ਠੀਕ ਹੈ, ਬਾਏ ਗਾਇਜ਼।